ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪਹੁੰਚੇ ਹਾਂ ਅੰਮ੍ਰਿਤਸਰ ਸਾਡਾ ਪਿੰਡ ਵਿਖੇ। ਸਾਡਾ ਪਿੰਡ ਬਹੁਤ ਜ਼ਿਆਦਾ ਸੋਹਣੀ ਜਗ੍ਹਾ ਹੈ ਤੇ ਆਪ ਨੂੰ ਆਪਣੀਆਂ ਪੁਰਾਣੀਆਂ ਚੀਜ਼ਾਂ ਨਾਲ ਇਹ ਪਿੰਡ ਮਿਲਾਉਂਦਾ ਹੈ। ਕੱਲੀ ਕੱਲੀ ਚੀਜ਼ ਵੇਖਣ ਵਾਲੀ ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਬੜੀ ਵਧੀਆ ਦਿਖਾਵਾਂਗੇ। ਤੁਸੀਂ ਵੀ ਪਹੁੰਚੋ, 850 ਰੁਪਏ ਟਿਕਟ ਹੈ ਤੇ ਤੁਹਾਡੇ ਪੈਸੇ ਲੱਗੇ ਇੱਥੇ ਵੇਸਟ ਨਹੀਂ ਜਾਣਗੇ। ਬਹੁਤ ਕੁਝ ਖਾਣ ਨੂੰ ਤੇ ਬਹੁਤ ਕੁਝ ਵੇਖਣ ਨੂੰ ਹੈ। ਸ਼ੁਰੂ ਕਰਦੇ ਹਾਂ ਤੇ ਜਾਂਦੇ ਆਪਾਂ ਅੱਗੇ, ਦੇਖਦੇ ਹਾਂ ਕੀ ਕੁਝ ਆ। ਸਟਾਰਟਿੰਗ 'ਚ ਵੜਦੇ ਸਾਰ ਹੀ ਆਪਾਂ ਨੂੰ ਇੱਕ ਬਹੁਤ ਵੱਡਾ ਮੰਜਾ ਮਿਲਿਆ ਦੇਖਣ ਨੂੰ ਤੇ ਬਹੁਤ ਸੋਹਣਾ ਬਣਿਆ ਹੋਇਆ ਸੀ। ਦੇਖ ਕੇ ਲੱਗਦਾ ਸੀ ਵੀ ਹਾਂ ਯਾਰ, ਕਿਸੇ ਪੁਰਾਣੀ ਚੀਜ਼ ਨੂੰ ਯਾਦ ਕਰ ਰਹੇ ਹਾਂ। ਉਸ ਤੋਂ ਬਾਅਦ ਆਪਾਂ ਦੇਖੀ ਇਹ ਇੱਕ ਕੱਚੀ ਇਮਾਰਤ ਜੋ ਕਿ ਇੱਕ ਲੇਡੀ ਲਿਪ ਰਹੀ ਸੀ। ਉਸ ਤੋਂ ਬਾਅਦ ਵੜਦੇ ਸਾਰ ਹੀ ਇੱਕ ਜਾਦੂਗਰ ਬੈਠੇ ਨੇ ਜੋ ਆਪਣੇ ਹੱਥ ਦੀ ਕਲਾ ਦਿਖਾ ਰਹੇ ਨੇ ਤੇ ਅਸੀਂ ਇਸ ਜਾਦੂ ਨੂੰ ਬਹੁਤ ਆਨੰਦ ਮਾਣਿਆ। ਕੁਝ ਗੱਲਾਂ ਤੇ ਕੁਝ ਇਹਨਾਂ ਦੇ ਕਲਾ ਦੇਖ ਕੇ ਲੱਗਿਆ ਵੀ ਲਾਜਵਾਬ ਸੀ। ਹੱਥ ਦੀ ਸਫਾਈ ਕਾਰਨ ਦੇਖੋ ਕੀ ਕੀ ਹੈ ਨਾ, ਬਹੁਤ ਖੂਬਸੂਰਤ ਆ ਯਾਰ। ਸਲੂਟ ਹੈ ਇਸ ਵੀਰੇ ਨੂੰ, ਬਾ ਕਮਾਲ ਚੀਜ਼ਾਂ ਪੇਸ਼ ਕੀਤੀਆਂ ਬਾਈ ਨੇ। ਤੁਸੀਂ ਵੀ ਇਸ ਜਗ੍ਹਾ ਤੇ ਪਹੁੰਚੋ ਤੇ ਦੇਖੋ ਵੀ ਤੁਹਾਡੇ ਪੈਸੇ ਲੱਗੇ ਵੇਸਟ ਨਹੀਂ ਜਾਣਗੇ, ਆਪਾਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ। ਬਹੁਤ ਸੋਹਣੀ ਜਗ੍ਹਾ। ਇਹ ਸਿੱਕਿਆਂ ਦੇ ਨਾਲ ਕੁਝ ਆਪਣੇ ਹੱਥ ਦੀ ਸਫਾਈ ਨਾਲ ਕੁਝ ਦਿਖਾ ਰਹੇ ਨੇ ਤੇ ਉਹ ਬੱਚੇ ਦੀ ਲਾਸਟ ਦੇ ਵਿੱਚ ਸ਼ਰਟ ਦੇ ਵਿੱਚੋਂ ਸਿੱਕੇ ਨਿਕਲਣਗੇ। ਉਹ ਦੇਖੋ। ਹੁਣ ਚੱਲਦੇ ਹਾਂ ਆਪਾਂ ਅੱਗੇ। ਇੱਥੇ ਮੱਕੀ ਦੀ ਰੋਟੀ ਤੇ ਸਾਗ ਬਣ ਰਿਹਾ ਸੀ, ਉੱਥੇ ਵਿੱਚ ਹੀ ਖਵਾਉਂਦੇ ਆਪਾਂ ਨੂੰ ਉਸੇ ਟਿਕਟ ਦੇ ਵਿੱਚ, ਤੇ ਅਸੀਂ ਖਾਧਾ ਤੇ ਬਹੁਤ ਸਵਾਦ ਬਣਿਆ ਸੀ ਤੇ ਖੁਸ਼ੀ ਹੋ ਰਹੀ ਸਾਨੂੰ ਬਹੁਤ ਇੱਥੇ ਪਹੁੰਚ ਕੇ। ਅੱਗੇ ਆ ਪੁਰਾਣੀਆਂ ਚੀਜ਼ਾਂ ਆਪਣੀਆਂ ਵਿਰਸੇ ਨਾਲ ਜੁੜੀਆਂ ਹੋਈਆਂ ਜੋ ਸਾਂਭ ਕੇ ਰੱਖੀਆਂ ਤੇ ਆਪਾਂ ਨੂੰ ਦਿਖਾਉਣ ਵਾਸਤੇ। ਆ ਜਾਲੀ ਕਹਿ ਦਿੰਦੇ ਸੀ ਆਪਾਂ, ਪੱਖਾ, ਬਾ ਕਮਾਲ ਚੀਜ਼ਾਂ, ਰੂਹ ਖੁਸ਼ ਹੁੰਦੀ ਆ ਵੇਖ ਕੇ। ਆ ਪਤੀਲੀਆਂ ਪਈਆਂ, ਉਹ ਛੱਤ ਆ, ਇੱਦਾਂ ਦੇ ਡੈਕੋਰੇਟ ਕੀਤਾ ਹੋਇਆ ਇਹਨਾਂ ਨੇ ਵਾਲਸ ਨੂੰ, ਕੰਧਾਂ ਨੂੰ। ਸਕੂਨ ਮਿਲਦਾ ਇਸ ਜਗ੍ਹਾ ਤੇ ਆ ਕੇ। ਆਹ ਸਕੂਟਰ ਇੱਕ ਦੇਖੋ ਕਿੰਨਾ ਵੱਡਾ ਸਕੂਟਰ, ਇਹ ਵੀ ਚੀਜ਼ ਤੁਹਾਨੂੰ ਦਿਖਾਉਣ ਵਾਲੀ ਸੀ। ਇੱਥੇ ਆਪਾਂ ਦੇਖਦੇ ਹਾਂ ਵੀ ਕੋਈ ਐਕਟਰਸ ਵਗੈਰਾ ਹੈ ਨਾ, ਜਿਵੇਂ ਪੁਰਾਣੇ ਦਿਖਾਉਂਦੇ ਸੀ, ਇਹ ਵੀ ਬਾ ਕਮਾਲ ਚੀਜ਼ ਹੈ। ਆਹ ਮੱਝ ਦੇਖੋ ਕਿੰਨੀ ਸੋਹਣੀ ਤੇ ਵਧੀਆ ਬਣਾਈ ਹੋਈ ਆ। ਇਹ ਗੀਜ਼ਰ ਹੈ, ਇਹ ਪੁਰਾਣੇ ਟਾਈਮ ਦੇ ਗੀਜ਼ਰ ਵਗੈਰਾ ਉੱਪਰ ਸ਼ੋਅ ਕੀਤਾ ਇਹਨਾਂ ਨੇ। ਬਹੁਤ ਸੋਹਣੀ ਚੀਜ਼ ਹੈ ਇਹ ਵੀ।
ਹਰ ਚੀਜ਼ ਅਲਟੀਮੇਟ ਹੈ ਇੱਥੇ, ਤੁਸੀਂ ਜ਼ਰੂਰ ਪਹੁੰਚੋ ਤੇ ਦੇਖੋ। ਤੁਹਾਨੂੰ ਆਹ ਟੀਵੀ ਦੇਖੋ, ਪਹਿਲਾਂ ਇੱਦਾਂ ਹੀ ਟੀਵੀ ਨੂੰ ਡੈਕੋਰੇਟ ਕੀਤਾ ਜਾਂਦਾ ਸੀ, ਉੱਪਰ ਆਹ ਕੱਪੜਾ ਰੱਖ ਕੇ। ਪੁਰਾਣੀਆਂ ਚੀਜ਼ਾਂ ਯਾਦ ਆਉਂਦੀਆਂ ਦੇਖ ਕੇ। ਆਹ ਕੰਧੋਲੀ, ਕੰਧੋਲੀ ਬਿਨਾਂ ਪਿੰਡਾਂ ਦਾ ਘਰ ਸੰਭਵ ਨਹੀਂ ਕਹਿ ਸਕਦੇ ਆਪਾਂ। ਇੱਥੇ ਖੇਸ ਖੇਸ ਕੱਢ ਰਹੇ ਸੀ ਇਹ ਬਾਬਾ ਜੀ। ਇਹ ਵੀ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਸੀ, ਅਸੀਂ ਜ਼ਰੂਰ ਸੋਚਿਆ ਵੀ ਤੁਹਾਨੂੰ ਦਿਖਾਈਏ ਚੀਜ਼ਾਂ। ਇਹ ਬਹੁਤ ਵਧੀਆ ਅਪਡੇਟ ਹੈ ਇਹ ਅੱਜ ਦੀ। ਆਪਾਂ ਦੇਖਿਆ ਸੰਦੂਕ, ਦੇਖੋ ਖੇਸ, ਬਾ ਕਮਾਲ, ਰੂਹ ਖੁਸ਼ ਹੁੰਦੀ ਹੈ ਇੱਥੇ ਪਹੁੰਚ ਕੇ। ਆਪਾਂ ਲਗਜ਼ਰੀ ਚੀਜ਼ਾਂ ਨੂੰ ਤਾਂ ਹਮੇਸ਼ਾ ਮਾਣ ਲੈਂਦੇ ਹਾਂ, ਪਰ ਆਹ ਚੀਜ਼ਾਂ ਜੋ ਲੁਕ ਰਹੀਆਂ ਆਪਣੇ ਤੋਂ ਨਾ, ਉਹ ਦੇਖਣੀਆਂ ਬਹੁਤ ਜ਼ਰੂਰੀ ਆ। ਦੇਖੋ ਅਮਰ ਸਿੰਘ ਚਮਕੀਲਾ ਸਾਹਿਬ, ਸੁਰਜੀਤ ਬਿੰਦਰ ਰਖੀਆ ਜੀ, ਪੁਰਾਣੇ ਸਿਤਾਰਿਆਂ ਦੀਆਂ ਫੋਟੋਆਂ ਲਾ ਰੱਖੀਆਂ, ਯਮਲਾ ਜੱਟ। ਬਹੁਤ ਕੁਝ ਆਪਣੇ ਬੱਚਿਆਂ ਨੂੰ ਵੀ ਤੇ ਵੱਡਿਆਂ ਨੂੰ ਦੇਖ ਕੇ ਨਾ ਵੀ ਖੁਸ਼ੀ ਮਿਲਦੀ ਆ। ਹੰਸ ਰਾਜ ਹੰਸ ਜੀ, ਇਹਨਾਂ ਚੀਜ਼ਾਂ ਨਾਲ ਪਤਾ ਲੱਗਦਾ ਵੀ ਪਿੱਛੇ ਕੀ ਹੋਇਆ। ਗੁਰਦਾਸ ਮਾਨ ਸਾਹਿਬ, ਕੁਲਦੀਪ ਮਾਣਕ ਸਾਹਿਬ। ਦੇਖੋ ਰੇਡੀਓ ਪਿਆ, ਸਾਜ਼ ਪਏ ਨੇ ਆਪਣੇ। ਪਹਿਲਾਂ ਆਹ ਚੀਜ਼ਾਂ ਸਟੇਜਾਂ 'ਤੇ ਵਰਤੋਂ ਕੀਤੀਆਂ ਜਾਂਦੀਆਂ ਸੀ। ਦੇਖੋ ਸਿਤਾਰ, ਢੋਲਕ, ਖੂਬਸੂਰਤ ਚੀਜ਼ਾਂ, ਚਿਮਟੇ, ਉਹ ਪੁਰਾਣੇ ਤਵੇ ਜਿਵੇਂ ਹੈ ਨਾ ਪਹਿਲਾਂ ਚੱਲਦੇ ਸੀ। ਆਹ ਪੁਰਾਣੀਆਂ ਚੀਜ਼ਾਂ, ਚੁੱਲ੍ਹੇ ਪਏ, ਦੋ ਦੋ ਚੁੱਲ੍ਹੇ, ਕੱਚਾ ਘਰ ਲਿਪਣਾ, ਕੱਚੇ ਘਰ ਨੂੰ ਹੀ ਸੋਹਣਾ ਬਣਾਉਣਾ, ਸਭ ਚੀਜ਼ਾਂ ਇੱਥੇ ਹਾਜ਼ਰ ਹੈ। ਮੈਨੂੰ ਲੱਗਦਾ ਜੇ ਆਪਾਂ ਸਾਰਾ ਦੇਖਣਾ ਹੋਵੇ ਤਾਂ ਪੂਰਾ ਇੱਕ ਦਿਨ ਚਾਹੀਦਾ ਇਸ ਚੀਜ਼ ਨੂੰ ਦੇਖਣ ਵਾਸਤੇ। ਗਲਾਸ ਪਏ ਨੇ ਹੈ ਨਾ, ਵੱਡੇ ਵੱਡੇ ਪਿੱਤਲ ਦੇ ਗਲਾਸ, ਪਰਾਂਤਾਂ ਪਈਆਂ। ਅਸੀਂ ਕੋਸ਼ਿਸ਼ ਕੀਤੀ ਵੀ ਤੁਹਾਨੂੰ ਸਾਡੇ ਪਿੰਡ ਦੀਆਂ ਇਕੱਲੀ ਇਕੱਲੀ ਚੀਜ਼ ਦਿਖਾਈ ਜਾਵੇ, ਪਰ ਜੇ ਕੁਛ ਰਹਿ ਗਿਆ ਹੋਵੇ ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰਿਓ ਇੱਥੇ ਅਤੇ ਦੇਖਿਓ ਆ ਕੇ। ਤੁਹਾਨੂੰ ਮੈਂ ਵਾਰ-ਵਾਰ ਕਹਿ ਰਿਹਾ, ਤੁਹਾਡੇ ਪੈਸੇ ਲੱਗੇ ਵੇਸਟ ਨਹੀਂ ਜਾਂਦੇ ਇੱਥੇ। ਤੁਹਾਨੂੰ ਉਸੇ ਟਿਕਟ ਦੇ ਵਿੱਚ ਹੀ ਅੰਦਰ ਖਾਣ ਖਾਣ ਨੂੰ ਸਾਰਾ ਕੁਛ ਮਿਲੂਗਾ। ਦੇਖੋ ਛੱਤਾਂ, ਉਹੀ ਬਾਲੇ ਦੀਆਂ ਛੱਤਾਂ, ਊੜਾ ਆੜਾ ਲਿਖਿਆ ਹੋਇਆ। ਆਪਣੇ ਬੱਚਿਆਂ ਨੂੰ ਵਿਦ ਫੈਮਿਲੀ ਲੈ ਕੇ ਜਾਓ, ਕੁਛ ਸਭ ਚੀਜ਼ਾਂ ਦਿਖਾਉਣ ਵਾਲੀਆਂ ਚੀਜ਼ਾਂ ਜੋ ਆਪਾਂ ਵਿਸਰਦੇ ਜਾ ਰਹੇ ਹਾਂ, ਭੁੱਲ ਰਹੇ ਹਾਂ ਇਹ ਚੀਜ਼ਾਂ ਤੋਂ, ਹਾਂ ਪਿੱਛੇ ਹਟ ਰਹੇ ਹਾਂ ਆਪਾਂ ਜੋ ਇਹਨਾਂ ਚੀਜ਼ਾਂ ਤੋਂ, ਇਹ ਦਿਖਾਉਣੀਆਂ ਚਾਹੀਦੀਆਂ। ਲਗਜ਼ਰੀ ਹੋਟਲ ਵਗੈਰਾ, ਲਗਜ਼ਰੀ ਸਭ ਕੁਛ ਚੱਲਦਾ ਰਿਹਾ, ਪਰ ਇਹ ਚੀਜ਼ਾਂ ਜ਼ਰੂਰੀਆਂ। ਆਹ ਦੇਖੋ ਬੈਠਣ ਵਾਸਤੇ ਕਿਆ ਬਾਤ ਚੀਜ਼ਾਂ ਹੈ। ਕਲਰ ਇਹਨਾਂ ਨੇ ਉਸ ਹਿਸਾਬ ਨਾਲ ਕੀਤੇ ਹੋਏ ਸੀ ਹਰ ਇੱਕ ਚੀਜ਼ ਨੂੰ ਵੀ ਬਹੁਤ ਸੋਹਣੇ ਲੱਗ ਰਹੇ ਸੀ।
ਹਰ ਚੀਜ਼ ਦੀ ਕੋਈ ਨਾ ਕੋਈ ਆਪਣੀ ਆਪਣੀ ਹੈ ਨਾ ਵੀ ਇੱਕ ਖੂਬਸੂਰਤੀ ਹੈ। ਸਾਨੂੰ ਪਰਸਨਲੀ ਬਹੁਤ ਚੰਗਾ ਲੱਗਿਆ ਇੱਥੇ ਪਹੁੰਚ ਕੇ ਅਤੇ ਤਾਂ ਹੀ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਚੀਜ਼ਾਂ ਸਾਰੀਆਂ। ਬਹੁਤ ਸੋਹਣਾ ਡੈਕੋਰੇਟ ਕੀਤਾ ਸੀ। ਪੁਰਾਣੇ ਮੰਜੇ ਪਏ ਆ, ਜਿਵੇਂ ਪਹਿਲਾਂ ਬੁਣੇ ਜਾਂਦੇ ਸੀ ਮੰਜੇ ਹੈ ਨਾ, ਉਹ ਚੀਜ਼ਾਂ। ਇੱਥੇ ਆ ਵੀਰਾ ਆਪਦੀ ਕਲਾ ਦਿਖਾ ਰਿਹਾ ਅਤੇ ਛਾਲ ਮਾਰ ਰਿਹਾ ਬਹੁਤ ਉੱਚੀ। ਦੇਖੋ ਕਿਆ ਬਾਤ ਹੈ। ਇਹਨਾਂ ਨੇ ਵੀ ਆਪਣੀ ਬਹੁਤ ਕਲਾ ਦਿਖਾਈ ਅਤੇ ਦੇਖ ਕੇ ਬਹੁਤ ਖੁਸ਼ੀ ਹੋਈ। ਇੱਥੇ ਅੰਦਰ ਹੀ ਹਾਲ ਬਣਿਆ ਅਤੇ ਉੱਥੇ ਖਾਣ ਪੀਣ ਚੱਲਦਾ ਅਤੇ ਸਾਰਾ ਕੁਝ ਫਰੀ ਦੇ ਵਿੱਚ ਹੀ ਆ, ਉਸੇ ਟਿਕਟ ਦੇ ਵਿੱਚ ਆ। ਬਹੁਤ ਸੋਹਣਾ ਰੋਟੀ ਪਾਣੀ ਦਿੰਦੇ ਆ ਇੱਥੇ ਅਤੇ ਕਾਫੀ ਕਰਾਊਡ ਸੀ। ਅਤੇ ਆਹ ਖੂਹ ਬਣਿਆ ਹੋਇਆ ਇੱਥੇ, ਇੱਦਾਂ ਪਾਣੀ ਅਤੇ ਹਰ ਦੇਖ ਰਹੇ ਸੀ ਲੋਕ ਜਿੰਨੇ ਆ ਰਹੇ ਹੋਣ ਭਰ ਭਰ ਕੇ ਪਾਣੀ। ਘੈਂਟ ਮੂਮੈਂਟਸ ਹੈ। ਆਹ ਦੇਖੋ, ਪਹਿਲਾਂ ਪੱਖੀਆਂ ਦਾ ਸਿਸਟਮ ਸੀ ਅਤੇ ਹੁਣ ਲੋਕਾਂ ਨੂੰ ਏਸੀ ਦੇ ਵਿੱਚ ਵੀ ਸੰਤੁਸ਼ਟੀ, ਸਕੂਨ ਨਹੀਂ ਹੈਗਾ। ਆਹ ਚੀਜ਼ਾਂ ਦੇਖੋ, ਇਹ ਬਹੁਤ ਜ਼ਬਰਦਸਤ ਚੀਜ਼ਾਂ ਬਣਾਈਆਂ ਹੋਈਆਂ। ਜਿਸ ਨੇ ਵੀ ਆਹ ਕਲਾ ਕੀਤੀ ਆ, ਬਾ ਕਮਾਲ ਆ। ਇਹ ਚੀਜ਼ਾਂ ਜਿਉਂਦੀਆਂ ਰਹਿਣ ਹਮੇਸ਼ਾ। ਜਿਹੜੇ ਆਹ ਘਰ ਬਣੇ ਹੋਏ ਆ, ਮੈਨੂੰ ਨਹੀਂ ਲੱਗਦਾ ਇਹ ਚੀਜ਼ਾਂ ਕਦੇ ਭੁੱਲਣ ਦੇਣਗੇ ਆਪਣੇ ਪੁਰਾਣੇ ਫਿਲਮੀ ਐਕਟਰ। ਹਰ ਚੀਜ਼ ਨੂੰ ਦਰਸਾਇਆ ਇੱਥੇ ਇਸ ਘਰ ਦੇ ਵਿੱਚ ਵੀ ਆਪਣਾ ਕੋਈ ਪੁਰਾਣੀ ਚੀਜ਼ ਰਹਿ ਨਾ ਜਾਵੇ। ਆਹ ਕੈਮਰਸ ਪਏ ਨੇ, ਪਹਿਲਾਂ ਇੱਦਾਂ ਦੇ ਕੈਮਰੇ ਚੱਲਦੇ ਸੀ। ਇਹਨਾਂ ਨੇ ਸਪੈਸ਼ਲ ਲਿਖਿਆ ਵੀ ਆ ਪਲੀਜ਼ don't touch. ਅਤੇ ਹੁਣ ਚੱਲਦੇ ਹਾਂ ਆਪਾਂ ਘਰ ਨੂੰ। ਅਤੇ ਜੇ ਤੁਹਾਨੂੰ ਇਹ ਜਗ੍ਹਾ ਚੰਗੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਤੁਸੀਂ ਪਹੁੰਚੋ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਨਾਲ।